Thank you, thank you so much.
Thank you ਜੀ, thank you so much ਜੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਜੈ ਮਾਤਾ ਦੀ ਦੋਸਤੋ, ਅੱਜ ਪਹੁੰਚੇ ਸੀ ਡਾਇਕਨ ਕੰਪਨੀ ਤੋਂ ਪੰਕਜ ਜੀ ਔਰ ਸੰਦੀਪ ਜੀ। ਸੰਦੀਪ ਸਾਡੇ ਡਿਸਟ੍ਰੀਬਿਊਟਰ ਨੇ ਲੁਧਿਆਣੇ ਤੋਂ, ਬਹੁਤ ਨਾਈਸ ਪਰਸਨ। ਮੈਨੂੰ ਇਹਨਾਂ ਨੇ ਯਾਨੀ ਕਿ ਇੰਨਾ ਮਾੜਾ ਸਮਾਂ ਹੁੰਦਾ ਸੀ ਕਿ ਡਾਇਕਨ ਮਿਲਦਾ ਨਹੀਂ ਸੀ ਹੁੰਦਾ, ਫੋਨ ਕਰਦਾ ਸੀ ਕੋਈ ਵੀ ਕਿ ਸਾਡੇ ਕੋਲੇ ਮਾਲ ਨਹੀਂ ਹੈਗਾ, ਪਰ ਇਹਨਾਂ ਨੇ ਇਹ ਇੰਨੇ ਵੈਰੀ ਵੈਰੀ ਨਾਈਸ ਪਰਸਨ ਨੇ ਨਾ ਕਿ ਇਹਨਾਂ ਨੇ ਮੇਰੇ ਕੋਲੇ ਕਦੇ ਥੋੜ ਨਹੀਂ ਰੱਖੀ ਡਾਇਕਨ ਕੰਪਨੀ ਦੇ ਏਸੀ ਦੀ। ਹਰ ਟਾਈਮ ਮੇਰੇ ਕੋਲੇ ਉਪਲਬਧ ਹੁੰਦਾ ਸੀ। ਉਹ ਵੀ ਟਾਈਮ ਸੀ ਜਦੋਂ ਕਿਸੇ ਕੋਲੇ ਹਰ ਇੱਕ ਬੰਦੇ ਦੇ ਹੱਥ ਖੜੇ ਹੋ ਜਾਂਦੇ ਸੀ ਕਿ ਮੇਰੇ ਕੋਲੇ ਡਾਇਕਨ ਦਾ ਏਸੀ ਹੈ ਨਹੀਂ ਭਾਈ ਭਾਜੀ, ਪਰ ਇਹਨਾਂ ਨੇ ਮੈਨੂੰ ਕਦੇ ਜਵਾਬ ਨਹੀਂ ਦਿੱਤਾ। ਜਦੋਂ ਇਹਨਾਂ ਤੋਂ ਗੱਡੀ ਮੰਗਦਾ ਸੀ, ਨਾਲ ਦੀ ਨਾਲ ਇਹ ਲੋਡ ਕਰਵਾ ਦਿੰਦੇ ਸੀ। ਔਰ ਕੰਪਨੀ ਪਰਸਨ ਵੈਰੀ ਨਾਈਸ ਇਹਨਾਂ ਦੇ, ਇਹਨਾਂ ਦਾ ਨਾਮ ਹੈ ਜੀ ਪੰਕਜ ਜੀ ਔਰ ਬਹੁਤ ਨਾਈਸ ਪਰਸਨ ਨੇ ਇਹ ਵੀ। ਔਰ ਇਹ ਸਪੈਸ਼ਲੀ ਕੇਕ ਲੈ ਕੇ ਆਏ ਨੇ ਲੁਧਿਆਣੇ ਤੋਂ ਮੇਰੇ ਕੋਲੇ। ਇਹ ਕਹਿੰਦੇ ਵੀ ਬਹੁਤ ਵਧੀਆ ਕੰਮ ਕੀਤਾ ਤੁਸੀਂ ਡਾਇਕਨ ਕੰਪਨੀ ਦੇ ਨਾਲ। ਔਰ ਇਹਨਾਂ ਨੇ ਇੱਕ ਲਾਂਚ ਕੀਤਾ ਕਿ ਹੌਟ ਐਂਡ ਕੋਲਡ, ਅੱਗੇ ਜਾ ਕੇ ਸਰਦੀਆਂ ਆ ਰਹੀਆਂ ਨੇ ਏਸੀਆਂ ਦੀ, ਉਦੋਂ ਵੀ ਆਪਾਂ ਨੂੰ ਲੋੜ ਪਏਗੀ। ਹੌਟ ਐਂਡ ਕੋਲਡ ਜਿਹੜਾ ਏਸੀ ਆ, ਮਤਲਬ ਉਹ ਇੱਕ ਬਹੁਤ ਵਧੀਆ ਮਸ਼ੀਨ ਹੈ। ਸਭ ਤੋਂ ਵਧੀਆ ਹੌਟ ਐਂਡ ਕੋਲਡ ਦੀ ਗੱਲ ਕਰੀਏ ਤਾਂ ਡਾਇਕਨ ਕੰਪਨੀ ਦਾ ਹੀ ਮੰਨਿਆ ਜਾਂਦਾ ਕਿ ਉਹਦੇ ਵਿੱਚ ਕੀ ਕੀ ਖਾਸੀਅਤਾਂ ਨੇ। ਹਾਂਜੀ ਪੰਕਜ ਜੀ।
ਹੋਟ ਐਂਡ ਕੋਲਡ ਦੇ ਵਿੱਚ ਸਾਡੇ ਕੋਲ ਇੱਕ ਟਨ, ਡੇਢ ਟਨ ਔਰ ਇੱਕ ਪੁਆਇੰਟ ਅੱਠ ਦੇ ਵਿੱਚ ਮਸ਼ੀਨਸ ਅਵੇਲੇਬਲ ਨੇ। ਇੱਕ ਪੁਆਇੰਟ ਅੱਠ ਦੇ ਵਿੱਚ ਅ, ਇਸ ਨੂੰ ਬੋਲਦੇ ਹਾਂ ਅਸੀਂ ਚੁਰੰਜਾ ਸੌ ਕੂਲਿੰਗ ਕਪੈਸਿਟੀ ਦੇ ਵਿੱਚ ਮਸ਼ੀਨ ਹੈ। ਔਰ ਮੇਨਲੀ ਕਿਆ ਫੀਚਰ ਹੈ ਇਹਨਾਂ ਦੇ ਵਿੱਚ, ਇੱਕ ਆਪਣੇ ਕੂਲਿੰਗ ਕਪੈਸਿਟੀ ਪਲੱਸ ਇਸ ਟ੍ਰਿਪਲ ਡਿਸਪਲੇ ਹੈ ਮਸ਼ੀਨਸ ਦੇ ਵਿੱਚ। ਟ੍ਰਿਪਲ ਡਿਸਪਲੇ ਕਿਆ ਹੈ ਕਿ ਅਦਰ ਬ੍ਰਾਂਡਸ ਤੁਹਾਨੂੰ ਸ਼ੋਅ ਕਰਦੇ ਕਿ ਕੋਈ ਚਾਲੀ ਪਰਸੈਂਟ ਤੇ ਮਸ਼ੀਨ ਕੰਮ ਕਰ ਰਹੀ ਹੈ, ਕੋਈ ਪੰਜਾਹ ਤੇ ਕਰ ਰਹੀ ਹੈ, ਕੋਈ ਸੱਠ ਤੇ ਕਰ ਰਹੀ ਹੈ, ਬਟ ਆਪਣੀ ਮਸ਼ੀਨ ਐਕਚੁਅਲੀ ਟ੍ਰਿਪਲ ਡਿਸਪਲੇ ਦੇ ਕਾਰਨ ਤੁਹਾਨੂੰ ਪਰਸੈਂਟੇਜ ਸ਼ੋਅ ਕਰਦੀ ਹੈ ਮਸ਼ੀਨ ਦੇ ਵਿੱਚ ਕਿ ਕਿੰਨੇ ਪਰਸੈਂਟ ਤੇ ਤੁਹਾਡੀ ਮਸ਼ੀਨ ਕੰਮ ਕਰ ਰਹੀ ਹੈ, ਜੋ ਕਸਟਮਰ ਇੱਕ ਰੀਅਲ ਫੀਲ ਲੈ ਸਕਦਾ ਹੈ, ਬਜਾਏ ਕੋਈ ਤੁਹਾਨੂੰ ਐਕਸਪ੍ਰੈਸ ਕਰ ਰਿਹਾ ਜਾਂ ਕੈਟਾਲੌਗ ਤੇ ਲਿਖ ਕੇ ਦੱਸ ਰਿਹਾ, ਕਸਟਮਰ ਰੀਅਲ ਫੀਲ ਲੈ ਸਕਦਾ ਹੈ।
ਮੈਂ ਵੀ ਦੇਖਿਆ ਪੰਕਜ ਜੀ ਕਿ ਮੈਂ ਕਾਫੀ ਮਸ਼ੀਨਾਂ ਪਹਿਲਾਂ ਵੀ ਵੇਚ ਚੁੱਕਿਆ ਹੌਟ ਐਂਡ ਕੋਲਡ। ਆਪਣੀ ਮਸ਼ੀਨ ਦੇ ਅੰਪੇਅਰ ਬਹੁਤ ਘੱਟ ਲੈਂਦੀ ਹੈ ਆਪਣੀ ਮਸ਼ੀਨ। ਮੇਰੇ ਹਿਸਾਬ ਨਾਲ ਤਾਂ ਉਹ ਸਵਾ ਕੰਪੇਅਰ ਤੇ ਡੇਢ ਕੰਪੇਅਰ ਤੇ ਚੱਲ ਕੇ ਆ ਜਾਂਦੀ ਆ। ਇਹ ਵੀ ਇੱਕ ਖਾਸੀਅਤ ਆ ਜੀ।
ਬਿਲਕੁਲ ਸਰ, ਜਦੋਂ ਆਪਣਾ ਰੂਮ ਟੈਂਪਰੇਚਰ ਜੋ ਡਿਜ਼ਾਈਨ ਹੁੰਦਾ ਉਸੇ ਸੈੱਟ ਕਰਦੇ ਹੋ ਤੁਸੀਂ, ਉਸ ਮਸ਼ੀਨ ਆ ਜਾਂਦੀ ਉਸ ਟੈਂਪਰੇਚਰ ਤੇ, ਤਾਂ ਬਿਲਕੁਲ ਲੋ ਐਂਪੀਅਰ, ਇੱਕ ਐਂਪੀਅਰ ਤੇ ਵੀ ਮਸ਼ੀਨ ਚਲੀ ਜਾਂਦੀ ਹੈ।
ਹਾਂ, ਬਿਲਕੁਲ
ਇੱਕ, ਸਵਾ, ਡੇਢ ਇਸੇ ਮਸ਼ੀਨ ਕੰਮ ਕਰਦੀ ਹੈ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਹੁਣ ਆਉਣ ਵਾਲਾ ਟ੍ਰੈਂਡ ਇਹ ਹੈ ਜੀ ਕਿ ਆਪਾਂ ਨੇ ਘਰਾਂ ਦੇ ਵਿੱਚ ਹੀਟਰ ਨਹੀਂ ਲੈ ਕੇ ਆਉਣੇ, ਏਸੀ ਹੀ ਲਵਾਉਣੇ ਨੇ, ਜਿਹੜਾ ਕਿ ਆਪਾਂ ਨੂੰ ਬਾਰਾਂ ਮਹੀਨੇ ਹੀ ਆਪਾਂ ਨੂੰ ਏਸੀ ਦੀ ਲੋੜ ਰਹੇ। ਇਹ ਨਹੀਂ ਹੈਗਾ ਕਿ ਗਰਮੀਆਂ ਖਤਮ ਹੋ ਗਈਆਂ, ਏਸੀਆਂ ਨੂੰ ਕਵਰ ਲਗਾ ਦਿਓ, ਰੱਖ ਦੇਵੋ, ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ। ਹੁਣ ਕੀ ਆ ਕਿ ਗਰਮੀਆਂ ਖਤਮ ਹੋ ਗਈਆਂ, ਕੋਈ ਗੱਲ ਨਹੀਂ, ਉਹਦਾ ਜਿਹੜਾ ਉਹ ਸਰਕਲ ਆ ਨਾ, ਹੋਟ ਐਂਡ ਕੋਲਡ ਦਾ ਮਤਲਬ ਕੀ ਹੁੰਦਾ, ਉਹਦਾ ਸਰਕਲ ਪੁੱਠਾ ਹੋ ਜਾਂਦਾ। ਜਿਵੇਂ ਕਿ ਹੁਣ ਵਾਲੀ ਜਿਹੜੀ ਮਸ਼ੀਨ ਹੈ, ਇਹ ਠੰਡੀ ਹਵਾ ਅੰਦਰ ਕਰਦਾ, ਗਰਮ ਬਾਹਰ ਕੱਢਦਾ। ਜਦੋਂ ਆਪਾਂ ਉਹ ਬਟਨ ਦੱਬ ਦਾਂਗੇ, ਉਹਦਾ ਸਰਕਲ ਹੋ ਜਾਏਗਾ ਉਲਟਾ, ਠੀਕ ਹੈ। ਉਹ ਮਤਲਬ ਕਿ ਗਰਮ ਅੰਦਰ ਰੱਖੇਗਾ ਔਰ ਠੰਡੀ ਬਾਹਰ ਕਰੇਗਾ, ਠੀਕ ਹੈ। ਔਰ ਇਹਦੇ ਨਾਲ ਆਪਣੀ ਬਾਡੀ ਤੇ ਨੁਕਸਾਨ ਨਹੀਂ ਹੋਏਗਾ ਕੋਈ ਵੀ ਆਪਣੇ ਮਤਲਬ।
ਜ਼ਿਆਦਾ ਨੁਕਸਾਨ ਵਾਲੀ, ਇਹਦੇ ਵਿੱਚ ਤਾਂ ਕੋਈ ਨੁਕਸਾਨ ਵਾਲੀ ਗੱਲ ਹੀ ਨਹੀਂ।
ਇਸ 'ਚ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਉਲਟਾ ਕਿਹਾ ਹੈ, ਜੈਸੇ ਤੁਸੀਂ ਹੀਟਰ ਯੂਜ਼ ਕਰ ਰਹੇ ਹੋ ਬੈਡਰੂਮ ਦੇ ਵਿੱਚ, ਤਾਂ ਹੀਟਰ ਤੋਂ ਬੰਦੇ ਨੂੰ ਡਾਊਟ ਲੱਗਦਾ ਕਿ ਯਾਰ ਕਿਤੇ ਕੋਈ ਮਤਲਬ ਬੱਚੇ ਨਾਲ ਕੋਈ ਕਰੰਟ ਨਾ ਲੱਗ ਜਾਏ, ਕੁਝ ਹੋ ਜੇ।
ਹੂੰ
ਇਹਦਾ ਮਤਲਬ ਇੱਕ ਤੁਸੀਂ ਇੱਕ- ਇੱਕ ਫਿਕਸ ਜਗ੍ਹਾ ਲਗਾ ਰਹੇ ਹੋ। ਅੱਜ ਕੱਲ੍ਹ ਆਇਲ ਹੀਟਰ ਵੀ ਆਉਂਦੇ ਆ।
ਹੀਟਰ ਨਾਲ ਤਾਂ ਕਹਿੰਦੇ ਪਾਣੀ ਵੀ ਆਪਣਾ ਕੱਢਦਾ, ਬੋਡੀ ਦਾ ਵੀ ਆਕਸੀਜਨ ਵੀ
ਆਕਸੀਜਨ ਆਕਸੀਜਨ ਬਰਨ ਹੁੰਦੀ ਹੈ, ਆਕਸੀਜਨ ਬਰਨ ਹੁੰਦੀ ਹੈ।
ਹਾਂ, ਆਕਸੀਜਨ ਕਿਲ ਹੁੰਦੀ ਹੈ ਜੀ।
ਏਅਰ ਕੰਡੀਸ਼ਨ ਨੇ ਕੁਝ ਨਹੀਂ ਹੈ। ਤੁਸੀਂ ਆਪਣੀ ਗੱਡੀ ਦੇ ਵਿੱਚ ਵੀ ਅਗਰ ਲਗਾਉਂਦੇ ਹੋ ਤਾਂ ਤੁਸੀਂ ਇਸ ਨੂੰ ਆਟੋ ਕਰਦੇ ਹੋ ਤਾਂ ਸੇਮ ਇੱਕ ਸਰਕਲ ਰੋਟੇਸ਼ਨ ਹੈ। ਇਸ ਨਾ ਤੁਹਾਨੂੰ ਇੱਕ ਉਲਟਾ ਤੁਸੀਂ ਕਿਹਾ ਕੰਫਰਟੇਬਲੀ ਬੈਠਦੇ ਹੋ, ਕੰਫਰਟੇਬਲ ਨਹੀਂ ਹੁੰਦੀ। ਬਜ਼ੁਰਗਾਂ ਵਾਸਤੇ ਆਪਾਂ ਕਹਿੰਦੇ ਕਿ ਬੱਚੇ ਵਾਸਤੇ, ਬਜ਼ੁਰਗਾਂ ਵਾਸਤੇ ਬਹੁਤ ਅੱਛੀ ਅਲਟੀਮੇਟ ਹੈ। ਇਸ ਨੂੰ ਬੋਲਦੇ ਆ ਆਲ ਵੈਦਰ ਏਅਰ ਕੰਡੀਸ਼ਨ ਜੀ। ਆਲ ਵੈਦਰ ਮਤਲਬ ਹੋ ਗਿਆ ਗਰਮੀ ਸਰਦੀ ਦੋਨਾਂ ਵਾਸਤੇ ਇੱਕ A C sir, all weather.
Thank you. ਦੇਖੋ, ਮਿਹਨਤ ਕਰੋ, ਮਿਹਨਤ ਦਾ ਨਤੀਜਾ ਬਹੁਤ ਵਧੀਆ ਮਿਲਦਾ। ਕਿਤੇ ਤਾਂ ਡੀਲਰ, ਜੋ ਨਵਾਂ ਡੀਲਰ ਹੁੰਦਾ ਨਾ, ਉਹਨੂੰ ਆਪ ਜਾ ਕੇ ਕੰਪਨੀ ਦੇ ਵਿੱਚ ਮਿੰਨਤਾਂ ਕਰਨੀਆਂ ਪੈਂਦੀਆਂ ਨੇ ਕਿ ਸਾਨੂੰ ਮਾਲ ਦਿਓ। ਇੱਥੇ ਮਿਹਨਤ ਦੇਖੋ ਕਿੰਨੀ ਮਿਹਨਤ ਕਰਦੇ ਆ ਔਰ ਕੰਪਨੀ ਦੇ ਕੇ ਪਹਿਲੀ ਮੁਲਾਕਾਤ ਆ ਮੇਰੀ ਇਹਨਾਂ ਨਾਲ, ਦੋ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ, ਪਹਿਲੀ ਵਾਰ ਮਿਲਿਆ ਭਾਜੀ ਆਪਾਂ ਨੇ ਸਪੈਸ਼ਲ। ਮੈਂ ਕਦੇ ਕਾਲ ਨਹੀਂ ਕਰੀ ਤੁਹਾਨੂੰ, ਮੈਂ ਜਾਣਦਾ ਵੀ ਨਹੀਂ ਸੀ ਹਨਾ ਕਦੇ ਕਾਲ। ਹਾਂ, ਬਹੁਤ ਵਧੀਆ ਲੱਗਿਆ ਇਹਨਾਂ ਨਾਲ ਮਿਲ ਕੇ, ਮੁਲਾਕਾਤ ਕਰਕੇ ਪੰਕਜ ਜੀ ਨਾਲ। Thank you so much. ਬਾਕੀ ਆਪਾਂ ਕੇਕ ਕੱਟਾਂਗੇ। Thank you, thank you so much.
Thank you ਜੀ, thank you so much ਜੀ।
ਜੈ ਮਾਤਾ ਦੀ ਜੀ,
ਜੈ ਮਾਤਾ ਦੀ ਜੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਲਓ ਜੀ, ਮੈਂ ਕਰਦਾ।
ਲੋ ਸਰ, ਮੁਬਾਰਕਾਂ ਬਹੁਤ ਬਹੁਤ। ਲੋ ਲੋ ਜੀ ਸਰ, ਮੁਬਾਰਕਾਂ।
Thank you so much ਜੀ,
ਲੋ ਜੀ ਸਰ,
thank you ਜੀ, thank you.
thank you ਜੀ, thank you so much. ਆਓ ਜੀ, ਸਾਰਿਆਂ ਨੂੰ ਵੰਡੋ।
ਕਰੇ।
ਚਲੋ।